Jadi Buti Rasayan Singh ਤੇ ਸਾਰੇ ਬੰਦਿਆਂ ਦਾ ਸਵਾਗਤ ਹੈ ਜੀ। ਬਾਈ, ਜਾਣਕਾਰੀ ਇਹ ਹੈ ਬਈ ਜਿਹੜੇ ਨੌਜਵਾਨ ਵੀਰਾਂ ਨੂੰ ਢਿੱਲੇਪਨ ਦੀ ਸਮੱਸਿਆ, ਉਹ ਸਾਡੇ ਨਾਲ ਸੰਪਰਕ ਕਰਨ ਜੀ ਤੇ ਉਹਨਾਂ ਦਾ ਹੱਲ ਕੀਤਾ ਜਾਵੇਗਾ। ਜੋ ਮਹਿੰਗੀਆਂ ਮਹਿੰਗੀਆਂ ਦਵਾਈਆਂ ਖਾ ਕੇ ਹੈਰਾਨ ਔਰ ਪਰੇਸ਼ਾਨ ਹੋ ਚੁੱਕੇ ਨੇ, ਉਹ ਢਿੱਲੇਪਨ ਦੇ ਸੰਬੰਧ ਵਿੱਚ ਸਾਡੇ ਨਾਲ ਸੰਪਰਕ ਕਰਨ ਜੀ। ਸਾਡਾ ਜਿਹੜਾ ਨੰਬਰ ਹੈ, ਉਹ ਹੈ ਜੀ ਚੁਰਾਨਵੇਂ ਸੱਤ ਸੌ ਇਕਿਆਸੀ ਇਕਹੱਤਰ ਜ਼ੀਰੋ ਛੱਬੀ ਨੰਬਰ ਹੈ ਤੇ ਬਾਹਲਾ ਲੰਬਾ ਚੌੜਾ ਕੋਈ ਪ੍ਰੋਸੈਸ ਨਹੀਂ। ਦਵਾਈ ਤਿਆਰ ਕਰਕੇ ਕੈਪਸੂਲ ਭਰ ਕੇ ਦਿੰਦੇ ਹਾਂ ਜੀ। ਦੋ ਮਹੀਨੇ 'ਚ ਮੁਕੰਮਲ ਇਸ ਚੀਜ਼ ਦਾ ਹੱਲ ਹੋ ਜਾਂਦਾ। ਜਿਹੜੇ ਵੀਰਾਂ ਨੂੰ ਇਹ ਪ੍ਰੋਬਲਮ ਹੈ ਢਿੱਲੇਪਨ ਦੀ ਤੇ ਸ਼ਿੱਗਰ ਪੱਤਣ ਦੀ, ਉਹ ਸਾਡੇ ਨਾਲ ਰਾਬਤਾ ਕਾਇਮ ਕਰਨ ਜੀ। ਨੰਬਰ ਇੱਕ ਵਾਰੀ ਹੋਰ ਸੁਣ ਲਓ, ਚੁਰਾਨਵੇਂ ਸੱਤ ਸੌ ਇਕਿਆਸੀ ਇਕਹੱਤਰ ਜ਼ੀਰੋ ਛੱਬੀ। ਠੀਕ ਹੈ ਜੀ। ਹੁੰਦਾ ਕੀ ਹੈ ਜੀ, ਨਸ ਦੀ ਕਮਜ਼ੋਰੀ ਦੂਰ ਕਰਨ ਦੇ ਵਾਸਤੇ ਜ਼ਿਆਦਾਤਰ ਲੋਕ ਕੀ ਕਰਦੇ ਨੇ ਜੀ, ਗਰਮ ਜਿਹੜੀਆਂ ਦਵਾਈਆਂ ਖਾਣੀਆਂ ਸ਼ੁਰੂ ਕਰ ਦਿੰਦੇ ਨੇ, ਜਿਹਦੇ ਕਰਕੇ ਵੀਰਜ ਦੇ ਵਿੱਚ ਗਰਮੀ ਪੈਦਾ ਹੋ ਜਾਂਦੀ ਹੈ ਤੇ ਸ਼ਿੱਗਰ ਪੱਤਣ ਦਾ ਸ਼ਿਕਾਰ ਹੋ ਜਾਂਦੇ ਨੇ ਬੰਦੇ ਤੇ ਇਸ ਦੇ ਨਾਲ ਨਾਲ ਹੀ ਦਿਮਾਗੀ ਡਿਪਰੈਸ਼ਨ ਦੇ ਵੀ ਸ਼ਿਕਾਰ ਹੋ ਜਾਂਦੇ ਨੇ। ਤੇ ਰਹੀ ਗੱਲ ਢਿੱਲੇਪਨ ਦੀ, ਜਦੋਂ ਵੀਰਜ ਪਤਲਾ ਹੋ ਜਾਂਦਾ, ਉਹ ਜ਼ਿਆਦਾ ਵੀਰਜ ਦਾ ਨਿਕਾਸ ਹੋ ਜਾਂਦਾ ਜੀ, ਜ਼ਿਆਦਾ ਵੀਰਜ ਨਿਕਲ ਜਾਂਦਾ, ਜਿਹਦੇ ਕਰਕੇ ਢਿੱਲੇਪਨ ਦੀ ਸਮੱਸਿਆ ਹੋ ਜਾਂਦੀ ਹੈ। ਜੋ ਨਾੜੀ ਹੈ, ਉਹ ਵੀਕ ਹੋ ਜਾਂਦੀ ਹੈ ਜੀ। ਠੀਕ ਹੈ ਜੀ। ਇਹ ਬੇਨਤੀ ਹੈ ਜੀ ਕਿ ਚਾਲੀ ਸਾਲ ਤੋਂ ਪਹਿਲਾਂ ਕੋਈ ਵੀ ਗਰਮ ਔਸ਼ਧੀ ਦਾ ਸੇਵਨ ਨਾ ਕੀਤਾ ਜਾਵੇ, ਜਿਸ ਤਰ੍ਹਾਂ ਅਸ਼ਵਗੰਧਾ ਹੋ ਗਿਆ ਤੇ ਕੌਂਚ ਬੀਜ ਹੋ ਗਿਆ, ਇਹਨਾਂ ਚੀਜ਼ਾਂ ਤੋਂ ਪਰਹੇਜ਼ ਕੀਤਾ ਜਾਵੇ। ਇਹ ਸਾਰੇ ਤਸੀਰ ਵਾਲਿਆਂ ਨੂੰ ਨਹੀਂ ਲੱਗਦੇ ਜੀ। ਇਹ ਜਿਹੜੀਆਂ ਖੁਰਾਕਾਂ ਨੇ, ਅਸ਼ਵਗੰਧਾ ਵਗੈਰਾ, ਇਹ ਚਾਲੀ ਸਾਲ ਤੋਂ ਬਾਅਦ ਦੀਆਂ ਡੋਜ਼ਾਂ ਨੇ। ਇਹਨਾਂ ਨਾਲ ਨਾ ਖੇਲਿਆ ਜਾਵੇ, ਆਪਣੇ ਸਰੀਰ ਨੂੰ ਸਾਂਭ ਕੇ ਰੱਖਿਆ ਜਾਵੇ। ਬੜੀ ਤਗੜੀ ਗੱਲ ਹੈ ਜੀ ਇਹ, ਸਰੀਰ ਸਾਂਭਿਆ ਜਾਵੇ ਅੱਜ ਦੇ ਜ਼ਮਾਨੇ ਵਿੱਚ ਐਦੋਂ ਕੋਈ ਬੜਾ ਪੁਰਸਕਾਰ ਨਹੀਂ ਹੈਗਾ ਜੀ। ਤੇ ਸਾਡੀ ਸਲਾਹ ਹੈ ਜੀ, ਮੰਨਣਾ ਨਾ ਮੰਨਣਾ ਤੁਹਾਡੀ ਮਰਜ਼ੀ ਹੈ, ਛੋਟੀ ਜਿਹੀ ਸਲਾਹ ਹੈ ਵੀ ਇਹਨਾਂ ਗਰਮ ਚੀਜ਼ਾਂ ਤੋਂ ਬਚਿਆ ਜਾਵੇ ਤੇ ਸਰੀਰ ਨੂੰ ਰਿਸ਼ਟ ਪੁਸ਼ਟ ਰੱਖਣ ਵਾਲੀਆਂ ਖੁਰਾਕਾਂ ਦਾ ਖਾਸ ਧਿਆਨ ਰੱਖਿਆ ਜਾਵੇ। ਤੇ ਬਾਕੀ ਜਿਨ੍ਹਾਂ ਨੂੰ ਢਿੱਲੇਪਨ ਦੀ ਸਮੱਸਿਆ ਜਾਂ ਸ਼ਿੱਗਰ ਪੱਤਣ ਦੀ ਸਮੱਸਿਆ, ਉਹ ਸਾਡੇ ਨਾਲ ਸੰਪਰਕ ਕਰਨ ਜੀ। ਦੋ ਮਹੀਨੇ 'ਚ ਮੁਕੰਮਲ ਹੱਲ ਹੈ ਜੀ ਇਸ ਚੀਜ਼ ਦਾ। ਠੀਕ ਹੈ ਜੀ। ਜਿਹੜੇ ਮਹਿੰਗੀਆਂ ਮਹਿੰਗੀਆਂ ਦਵਾਈਆਂ ਖਾ ਕੇ ਪਰੇਸ਼ਾਨ ਹੋ ਚੁੱਕੇ ਨੇ, ਕੋਈ ਰਸਤਾ ਨਹੀਂ ਦਿਖਦਾ ਉਹਨਾਂ ਨੂੰ ਅਗਲਾ, ਕੀਤਾ ਜਾਵੇ ਤਾਂ ਕੀ ਕੀਤਾ ਜਾਵੇ। ਕੋਈ ਜ਼ਿਆਦਾ ਮਹਿੰਗੀ ਦਵਾਈ ਨਹੀਂ, ਸਸਤੀ ਉਹ ਦਵਾਈ ਹੈ ਬਾਈ, ਬਾਹਲੇ ਲੰਬੇ ਚੌੜੇ ਚੱਕਰਾਂ 'ਚ ਪੈਣ ਦੀ ਵੀ ਜ਼ਰੂਰਤ ਨਹੀਂ। ਇਸ ਚੀਜ਼ ਦਾ ਮੁਕੰਮਲ ਜਿਹੜਾ ਹੱਲ ਆ ਉਹ ਹੈ ਜੀ। ਪਰੇਸ਼ਾਨ ਹੋਣ ਦਾ ਕੋਈ ਮਤਲਬ ਹੀ ਨਹੀਂ ਬਣਦਾ ਜੀ। ਠੀਕ ਹੈ ਜੀ। ਸਪੈਸ਼ਲ ਨਸ ਦੀ ਪਾਵਰ ਵਾਸਤੇ ਤਿਆਰ ਕੀਤਾ ਗਿਆ ਜੀ ਸਮਾਨ। ਜਿਹੜੇ ਵੀਰਾਂ ਨੂੰ ਜ਼ਰੂਰਤ ਹੋਵੇ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਨੇ ਜੀ। ਸਤਿ ਸ਼੍ਰੀ ਅਕਾਲ ਜੀ।